ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸ਼ਨ ਸਿੱਧੂ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਨ ਜਾ ਰਹੇ ਹਾਂ ਕਲਾਸ 10th ਦਾ mathematics Punjab School Education Board ਦੇ ਕੁਝ ਕੁ ਕੁਐਸਚਨਸ, ਠੀਕ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਾਂ ਲਗਾਤਾਰ ਇੱਕ ਲੜੀ ਚਲਾਈ ਹੋਈ ਹੈ। ਸਾਡੀ ਕੋਸ਼ਿਸ਼ ਇਹ ਹੈ ਕਿ ਸਾਡੇ ਫਾਈਨਲ ਐਗਜ਼ਾਮ ਜਿਹੜੇ ਕਿ 24 ਮਾਰਚ 2025 ਨੂੰ ਹੋ ਰਿਹਾ ਹੈਗਾ ਸਾਡਾ ਮੈਥਮੈਟਿਕਸ ਦਾ, ਉਹਨੂੰ ਫਾਈਨਲ ਟੱਚ ਦੇ ਸਕੀਏ, ਠੀਕ ਹੈ। ਤਾਂ ਬਹੁਤਾ ਟਾਈਮ ਨਾ ਲੈਂਦੇ ਹੋਏ ਅੱਜ ਅਸੀਂ 4 ਮਾਰਕਸ ਵਾਲਾ ਕੁਐਸਚਨ ਡਿਸਕਸ ਕਰਨ ਜਾ ਰਹੇ ਹਾਂ, ਜਿਹੜਾ ਸਾਡੇ ਐਗਜ਼ਾਮ ਪਰਸਪੈਕਟਿਵ ਤੋਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਸੋ ਵੀਡੀਓ ਦੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਪੂਰੀ ਵੀਡੀਓ ਨੂੰ ਦੇਖੋ, ਤਾਂ ਜੋ ਤੁਹਾਡੇ 4 ਮਾਰਕਸ ਹੈ ਪੱਕੇ ਹੋ ਜਾਣ। ਤਾਂ ਅੱਜ ਸਾਡੇ ਅੱਜ ਦੇ ਕੁਐਸਚਨ ਦੀ ਸਟੇਟਮੈਂਟ ਕੀ ਕਹਿੰਦੀ ਹੈ? ਦੋ ਘਾਤੀ ਸਮੀਕਰਨ ਹੈ px² 3x 5 ਬਰਾਬਰ 0। ਇਹ ਸਾਨੂੰ ਕੀ ਦਿੱਤੀ ਹੋਈ ਹੈ? ਦੋ ਘਾਤੀ ਸਮੀਕਰਨ ਦਿੱਤੀ ਹੋਈ ਹੈ। ਇਹਦੇ ਵਿੱਚ ਅਸੀਂ p ਦਾ ਅਜਿਹਾ ਮੁੱਲ ਪਤਾ ਕਰੋ, ਯਾਨੀ ਕਿ ਅਸੀਂ p ਦੀ ਵਿੱਚ ਜਿਹੜੇ ਇਹਦੇ ਵਿੱਚ p ਆਇਆ ਹੋਇਆ, ਉਹਦੀ ਅਸੀਂ ਕੀਮਤ ਫਾਈਂਡ ਆਊਟ ਕਰਨੀ ਹੈ, ਕੀਮਤ ਪਤਾ ਕਰਨੀ ਹੈ, ਓਕੇ। ਜੇ ਇਸ ਦੇ ਦੋ ਬਰਾਬਰ ਮੂਲ ਹੋਣ, ਠੀਕ ਹੈ। ਦੋ ਘਾਤੀ ਸਮੀਕਰਨ ਹੈ, ਉਹਦੇ ਵਿੱਚ ਕੋਈ p ਆਇਆ ਹੋਇਆ, ਉਹਦੀ ਅਸੀਂ ਵੈਲਿਊ ਕੱਢਣੀ ਹੈ। ਕੰਡੀਸ਼ਨ ਕੀ ਦਿੱਤੀ ਹੋਈ ਹੈ ਵੀ ਇਸ ਦੋ ਘਾਤੀ ਸਮੀਕਰਨ ਦੇ ਜਿਹੜੇ ਮੂਲ ਹੈ ਉਹ ਕੀ ਹੈ? ਬਰਾਬਰ ਹੈ। ਦੇਖੋ, ਇਹ ਜਿਹੜਾ ਸਾਡਾ ਕੁਐਸਚਨ ਹੈ 4 ਮਾਰਕਸ ਦਾ ਕੁਐਸਚਨ ਵੀ ਹੈ, ਇਹਦੇ ਨਾਲ ਨਾਲ 1 ਮਾਰਕ ਤਾਂ ਇਹਦੇ ਨਾਲ ਰਿਲੇਟ ਕਰਦਾ, ਡੈਡ ਸ਼ੋਰ ਆ ਵੀ ਆਊਗਾ ਹੀ ਆਊਗਾ। ਹਰ ਇੱਕ ਐਗਜ਼ਾਮ ਪ੍ਰੀਵੀਅਸ ਇਅਰਸ ਦੇ ਤੁਸੀਂ ਮੈਥਮੈਟਿਕਸ ਦੇ ਐਗਜ਼ਾਮ ਚੱਕ ਲਓ, ਹਰ ਇੱਕ ਐਗਜ਼ਾਮ ਦੇ ਵਿੱਚ ਇੱਥੋਂ ਇੱਕ ਮਾਰਕ ਦਾ ਕੁਐਸਚਨ ਤਾਂ ਡੈਡ ਸ਼ੋਰ ਪੁੱਟ ਹੋਇਆ ਹੀ ਹੋਇਆ ਹੈ। ਇਹਦੇ ਨਾਲ ਨਾਲ 4 ਮਾਰਕਸ ਵਾਲਾ ਕੁਐਸਚਨ ਵੀ ਪੱਕਾ ਹੈ। ਕਲੀਅਰ ਹੈ? ਤਾਂ ਦੇਖੋ, ਸਾਨੂੰ ਦਿੱਤਾ ਕੀ ਹੋਇਆ, ਇੱਕ ਦੋ ਘਾਤੀ ਸਮੀਕਰਨ ਦਿੱਤੀ ਹੋਈ ਹੈ px² 3x 5 ਬਰਾਬਰ 0। ਦੋ ਘਾਤੀ ਸਮੀਕਰਨ ਦੀ ਸਾਨੂੰ ਪਤਾ ਕਿੱਥੋਂ ਲੱਗਦਾ? ਉਹ ਸਾਨੂੰ ਪਤਾ ਲੱਗਦਾ ਹੈ ਵੀ ਦਿੱਤੀ ਹੋਈ ਸਮੀਕਰਨ ਦੇ ਵਿੱਚ ਜੇ ਉਹ x x ਦੇ ਵਿੱਚ ਹੈ ਜਾਂ y y ਦੇ ਵਿੱਚ ਹੈ, ਉਹਦੀ ਸਭ ਤੋਂ ਵੱਡੀ ਘਾਤ ਕੀ ਹੋਊਗੀ? 2 ਹੋਊਗੀ। ਜਦੋਂ ਇੱਥੇ x ਦੀ ਘਾਤ ਸਭ ਤੋਂ ਵੱਡੀ 2 ਆ ਗਈ, ਤਾਂ ਇਹਦਾ ਮਤਲਬ ਦਿੱਤੀ ਹੋਈ ਸਮੀਕਰਨ ਸਾਡੀ ਕੀ ਹੈ? ਦੋ ਘਾਤੀ ਸਮੀਕਰਨ ਹੈ। ਕਲੀਅਰ ਹੈ? ਹੁਣ ਇਹਨੂੰ ਅਸੀਂ ਕੰਪੇਅਰ ਕਰਨਾ ਹੁੰਦਾ ਕਿਹਦੇ ਨਾਲ? ਇਹਦੇ ਨਾਲ, ax² bx c ਬਰਾਬਰ 0। ਜਦੋਂ ਅਸੀਂ ਇਹ ਦਿੱਤੇ ਹੋਏ ਸਮੀਕਰਨ ਨੂੰ ਇਹਦੇ ਨਾਲ ਕੰਪੇਅਰ ਕਰਾਂਗੇ, ਤਾਂ ਇੱਥੋਂ ਸਾਡੀਆਂ ਵੈਲਿਊਜ਼ ਨਿਕਲ ਆਉਣਗੀਆਂ। A ਦੀ ਜਗ੍ਹਾ ਤੇ ਨਿਕਲ ਆਊਗੀ x square ਦੇ ਜਿਹੜੇ ਨਾਲ ਆਇਆ ਹੋਇਆ, ਕੀ ਆਇਆ ਹੋਇਆ? P। B ਦੀ ਜਗ੍ਹਾ ਤੇ ਆ ਜਾਊਗਾ ਸਾਡੇ ਕੋਲੇ ਜਿਹੜਾ x ਦੇ ਨਾਲ ਆਇਆ ਹੋਇਆ, ਯਾਨੀ ਕਿ -3, c ਦੀ ਜਗ੍ਹਾ ਤੇ ਆ ਜਾਊਗਾ 5, ਠੀਕ ਹੈ। ਆ ਹੁੰਦਾ ਸਾਡਾ a, ਆ ਵਾਲਾ ਹੁੰਦਾ ਸਾਡਾ b, ਜਿਹੜਾ ਕੱਲਾ ਨੰਬਰ ਉਹ ਹੁੰਦਾ ਸਾਡਾ c। ਜਦੋਂ ਵੀ ਤੁਸੀਂ a ਤੇ b ਤੇ c ਦੀਆਂ ਵੈਲਿਊਜ਼ ਪਿਕ ਕਰਦੇ ਹੋ ਦੋ ਘਾਤੀ ਸਮੀਕਰਨ ਦੇ ਵਿੱਚੋਂ, ਤਾਂ ਉਸ ਟਾਈਮ ਤੁਸੀਂ ਸਾਈਨ ਦਾ ਖਾਸ ਧਿਆਨ ਰੱਖਣਾ ਹੁੰਦਾ ਹੈ, ਓਕੇ। ਇਹ ਅਸੀਂ ਵੈਲਿਊਜ਼ ਪਿਕ ਕਰ ਲਈਆਂ। ਇਹ ਹੁਣ ਅਸੀਂ ਵੈਲਿਊਜ਼ ਕਿਉਂ ਪਿਕ ਕੀਤੀਆਂ? ਕਿਉਂ? ਕਿਉਂਕਿ ਇੱਥੇ ਇਹਨਾਂ ਨੇ ਕਿਹਾ ਵੀ ਇਹਦੇ ਜਿਹੜੇ ਮੂਲ ਕੀ ਨੇ? ਬਰਾਬਰ ਨੇ। ਕੀ ਨੇ ਮੂਲ? ਬਰਾਬਰ ਹੈ। ਅਸੀਂ ਪਿਛਲੀ ਵੀਡੀਓ ਦੇ ਵਿੱਚ ਡਿਸਕਸ ਕਰ ਲਿਆ ਦੋ ਘਾਤੀ ਸਮੀਕਰਨ ਦੇ ਮੂਲ ਕਦੋਂ ਬਰਾਬਰ ਹੁੰਦੇ ਆ, ਕਦੋਂ ਅਲੱਗ-ਅਲੱਗ ਹੁੰਦੇ ਆ ਤੇ ਕਦੋਂ ਅਸੀਂ ਕੱਢ ਹੀ ਨਹੀਂ ਸਕਦੇ, ਯਾਨੀ ਕਿ ਸੰਭਵ ਨਹੀਂ ਹੁੰਦੇ। ਤਾਂ ਉਹਨਾਂ ਤਿੰਨਾਂ ਲੌਜਿਕਸ ਦੇ ਵਿੱਚ ਇੱਕ ਲੌਜਿਕ ਅੱਜ ਇਸ ਕੁਐਸਚਨ ਦੇ ਵਿੱਚ ਲੱਗ ਰਿਹਾ। ਕਹਿੰਦੇ ਜਦੋਂ ਮੂਲ ਬਰਾਬਰ ਹੋਣ, ਦੋ ਘਾਤੀ ਸਮੀਕਰਨ ਦੇ ਜਦੋਂ ਮੂਲ ਬਰਾਬਰ ਹੋਣ ਤਾਂ ਉਸ ਟਾਈਮ ਸਾਡਾ ਜਿਹੜਾ d ਹੁੰਦਾ ਉਹ ਕਿਹਦੇ ਬਰਾਬਰ ਹੁੰਦਾ? 0 ਦੇ ਬਰਾਬਰ ਹੁੰਦਾ। ਹੁਣ ਸਾਡੀ ਟਰਮ ਹੈ ਜਿਹੜੀ d ਕੀ ਹੈ? D ਦਾ ਮਤਲਬ ਹੁੰਦਾ ਸਾਡਾ ਜੀ ਡਿਸਕ੍ਰਿਮੀਨੈਂਟ। ਡਿਸਕ੍ਰਿਮੀਨੈਂਟ ਇਹ ਹਮੇਸ਼ਾ ਅਸੀਂ ਦੋ ਘਾਤੀ ਸਮੀਕਰਨ ਦਾ ਹੀ ਪਤਾ ਕਰਦੇ ਹਾਂ, ਕਲੀਅਰ ਹੈ? ਤਾਂ ਜਦੋਂ ਸਾਡੇ ਕੋਲੇ ਮੂਲ ਬਰਾਬਰ ਦੀ ਗੱਲ ਕਰਤੀ ਤਾਂ ਉਸ ਟਾਈਮ ਤੁਸੀਂ d ਦੀ ਵੈਲਿਊ ਬਰਾਬਰ 0 ਰੱਖ ਕੇ ਇਹਦਾ ਫਾਰਮੂਲਾ ਖੋਲਣਾ ਹੁੰਦਾ ਹੈ, ਠੀਕ ਹੈ? ਤਾਂ d ਦਾ ਫਾਰਮੂਲਾ ਸਾਡਾ ਕੀ ਹੁੰਦਾਗਾ? D ਦਾ ਫਾਰਮੂਲਾ ਹੁੰਦਾ ਜੀ ਸਾਡਾ d ਬਰਾਬਰ b square 4ac। ਇਹ ਹੁੰਦਾ ਸਾਡਾ d ਦਾ ਫਾਰਮੂਲਾ ਜਾਂ ਕਹਿ ਲਓ ਡਿਸਕ੍ਰਿਮੀਨੈਂਟ ਦਾ ਫਾਰਮੂਲਾ, ਠੀਕ ਹੈ? ਇਹਦੇ ਵਿੱਚ ਜਿਹੜੇ ਸਾਡਾ a, b ਤੇ c, ਉਹ ਜਿਹੜੀ ਅਸੀਂ ਵੈਲਿਊਜ਼ ਪਿਕ ਕਰਨੀ ਹੈ ਉਹ ਦਿੱਤੇ ਹੋਏ ਸਮੀਕਰਨ ਦੀਆਂ ਹੀ a ਤੇ b ਤੇ c ਦੀਆਂ ਵੈਲਿਊਜ਼ ਵਿੱਚੋਂ ਹੀ ਲੈਣੀਆਂ ਹੁੰਦੀਆਂ ਹੈਗੀਆਂ, ਠੀਕ ਹੈ? ਤਾਂ ਇੱਥੇ ਅਸੀਂ ਕੀ ਕਰਾਂਗੇ? B ਦੀ ਵੈਲਿਊ, A the value, C the value ਭਰ ਕੇ ਇਹਨੂੰ ਪੂਰੀ ਨੂੰ 0 ਦੇ ਬਰਾਬਰ ਰੱਖ ਦਾਂਗੇ। ਕਿਉਂ? ਕਿਉਂਕਿ ਸਾਡੇ ਸਮੀਕਰਨ ਦੇ ਮੂਲ ਕੀ ਨੇ? ਬਰਾਬਰ ਨੇ। ਤਾਂ ਅਸੀਂ ਕਹਿ ਸਕਦੇ ਹਾਂ b square 4ac ਬਰਾਬਰ ਰੱਖ ਦੋ 0 ਦੇ। ਹੁਣ ਅਸੀਂ ਇੱਥੇ ਵੈਲਿਊਜ਼ ਪੁੱਟ ਕਰਾਂਗੇ, then ਅਸੀਂ ਕੀ ਕੱਢ ਸਕਦੇ ਹਾਂ? P ਦੇ ਮੁੱਲ ਪਤਾ ਕਰ ਸਕਦੇ ਹਾਂ, ਠੀਕ ਹੈ? ਤਾਂ ਵੈਲਿਊਜ਼ ਪੁੱਟ ਕਰਦੇ ਹਾਂ। B ਦੀ ਜਗ੍ਹਾ ਤੇ ਅਸੀਂ ਰੱਖ ਲਿਆ -3, ਉਹਦਾ ਹੈਗਾ ਜੀ ਪੂਰੇ ਦਾ ਸਕੁਅਰ, -4 ਗੁਣਾ a ਦੀ ਜਗ੍ਹਾ ਤੇ ਰੱਖ ਲਿਆ ਸੀ p, okay, c ਦੀ ਜਗ੍ਹਾ ਤੇ ਰੱਖ ਲਿਆ ਸੀ 5, ਬਰਾਬਰ ਰੱਖ ਲਿਆ 0। ਹੁਣ ਤੁਹਾਨੂੰ ਮੈਂ ਕੱਲ ਵੀ ਦੱਸਿਆ ਸੀਗਾ ਵੀ ਜਦੋਂ ਵੀ ਤੁਸੀਂ ਕਿਸੇ ਨੰਬਰ ਦਾ ਸਕੁਅਰ ਰੂਟ ਕਰਦੇ ਹੋ, it means ਤੁਸੀਂ ਉਸੇ ਨੰਬਰ ਨੂੰ ਹੀ ਦੋ ਵਾਰੀ ਗੁਣਾ ਕਰਨਾ ਹੈ। ਭੁੱਲ ਕੇ ਵੀ ਇਹਨੂੰ ਕਿਤੇ 2 ਨਾਲ ਗੁਣਾ ਨਾ ਕਰ ਦਿਓ, ਠੀਕ ਹੈ? ਇਸੇ ਨੰਬਰ ਨੂੰ ਦੋ ਵਾਰੀ ਗੁਣਾ ਕਰਨਾ ਹੁੰਦਾ। ਮਾਈਨਸ ਮਾਈਨਸ ਮਲਟੀਪਲੀਕੇਸ਼ਨ ਵੇਲੇ ਕੱਟ ਡਾਊਨ ਹੋ ਜਾਂਦੇ ਆ ਐਂਡ ਸਾਡੇ ਕੋਲੇ ਰਹਿ ਗਿਆ ਤੀਓ ਤੀਓ 9, ਠੀਕ ਹੈ? ਹੁਣ ਇੱਥੋਂ ਸਾਡੇ ਕੋਲ ਆ ਗਿਆ 5 ਚੌਕਾ 20। ਆ ਜਿਹੜਾ ਹੁਣ ਸਾਡੀ ਕਨਸਟੈਂਟ ਟਰਮ ਆ, ABC ਕਦੇ ਵੀ ਮਤਲਬ ਮਲਟੀਪਲਾਈ ਨਹੀਂ ਹੁੰਦੇ, ਉਹ ਜਸਟ ਐਜ਼ it is ਨਾਲ ਹੀ ਆ ਜਾਂਦੀ ਹੈ। ਤਾਂ ਸਾਡੇ ਕੋਲੇ ਆ ਗਿਆ ਬਰਾਬਰ 0। ਹੁਣ ਇੱਥੇ ਦੇਖੋ, ਤੁਹਾਡੇ ਕੋਲੇ ਬਾਕੀ ਸਾਰੇ ਨੰਬਰ ਹੈ, ਇੱਕ ਕੱਲਾ p ਹੈ, ਤਾਂ ਅਸੀਂ ਕੱਢ ਸਕਦੇ ਹਾਂ p ਦੀ ਵੈਲਿਊ। ਤਾਂ ਹੀ ਸਾਨੂੰ ਇਹਨਾਂ ਨੇ ਕਿਹਾ ਸੀ ਵੀ ਸਾਨੂੰ p ਦਾ ਮੁੱਲ ਕੱਢ ਕੇ ਦਿਖਾਓ, ਪਤਾ ਕਰੋ, ਠੀਕ ਹੈ? ਤੇ p ਦਾ ਮੁੱਲ ਕੱਢਣ ਵਾਸਤੇ ਅਸੀਂ p ਨੂੰ ਕੱਲਾ ਛੱਡਣਾ ਹੈ, ਤਾਂ ਇੱਕ ਇੱਕ ਕਰਕੇ ਨੰਬਰ ਨੂੰ ਉੱਧਰ ਲੈ ਆਉਣਾ ਸ਼ੁਰੂ ਕਰ ਦਿਓ। ਤਾਂ ਪਹਿਲਾਂ ਆਪਾਂ ਕੀ ਕਰਦੇ ਹਾਂ? -b, p ਉਮੇ ਦਾ ਉਮੇ ਪਿਆ ਰਿਹਾ ਇੱਥੇ, ਮੂਹਰਲਾ ਨੰਬਰ ਹਿੱਲ ਕੇ ਉੱਧਰ ਚੱਲ ਗਿਆ, ਇਹ ਇੱਥੇ ਪਲੱਸ ਦਾ, ਜਦੋਂ ਇਹ ਉੱਧਰ ਜਾਊਗਾ ਤਾਂ ਕੀ ਹੋਊਗਾ? 0 ਦੇ ਵਿੱਚੋਂ ਮਾਈਨਸ ਹੋ ਜਾਊਗਾ, ਠੀਕ ਹੈ? ਤਾਂ ਨੈਕਸਟ ਸਾਡੇ ਕੋਲੇ ਕੀ ਨਿਕਲ ਕੇ ਆ ਗਿਆ? -bp ਬਰਾਬਰ ਆ ਗਿਆ ਸਾਡੇ ਕੋਲ 0 ਦੇ ਵਿੱਚੋਂ -9 ਕੱਢੇ ਤਾਂ -9 ਹੀ ਰਹਿ ਗਏ, ਕਿਉਂਕਿ ਸਾਈਨ ਸਾਡਾ ਹਮੇਸ਼ਾ ਵੱਡੇ ਦਾ ਲੱਗਦਾ ਹੁੰਦਾ ਹੈ, ਠੀਕ ਹੈ। ਨੈਕਸਟ ਸਟੈਪ, ਸਾਡੇ ਕੋਲ ਹਜੇ ਵੀ ਇਕੱਲਾ p ਨਹੀਂ ਨਿਕਲਿਆ। P ਕੱਢਣ ਵਾਸਤੇ ਜਿਹੜਾ ਇਹਦੇ ਨਾਲ -20 ਮਲਟੀਪਲਾਈ ਹੋ ਰਿਹਾ, ਇਹਨੂੰ ਅਸੀਂ ਸ਼ਿਫਟ ਕਰ ਲਾਂਗੇ ਇੱਧਰ ਵਾਲੀ ਸਾਈਡ। ਇਹ ਇੱਧਰ ਮਲਟੀਪਲਾਈ ਹੈ ਤਾਂ ਉੱਧਰ ਜਾ ਕੇ ਕੀ ਹੋ ਜਾਊਗਾ? ਡਿਵਾਈਡ ਦੇ ਵਿੱਚ ਹੋ ਜਾਊਗਾ, ਬਟੇ ਚ ਆ ਜਾਊਗਾ। -9 ਬਟਾ -20, ਮਾਈਨਸ ਨਾਲ ਮਾਈਨਸ ਕੱਟਿਆ ਗਿਆ, p ਦੀ ਵੈਲਿਊ ਆ ਗਈ 9 ਬਟਾ 20, ਜਿਹੜੀ ਇਹਨਾਂ ਨੇ ਸਾਡੇ ਤੋਂ ਪੁੱਛੀ ਸੀ। ਇਹੀ ਪੁੱਛਿਆ ਸੀ ਨਾ ਵੀ ਆਹ ਸਮੀਕਰਨ ਦਿੱਤੀ ਹੋਈ ਹੈ, ਇਹਦੇ ਮੂਲ ਹੈਗੇ ਆ ਬਰਾਬਰ, ਯਾਨੀ ਕਿ ਇਹਦੇ d ਦੀ ਵੈਲਿਊ ਕੀ ਹੈ? B square 4ac ਕਿਹਦੇ ਬਰਾਬਰ ਹੈ? 0 ਦੇ। Then ਇਹਨੂੰ ਅਸੀਂ ਇਹਦੇ ਵਿੱਚੋਂ a, b ਤੇ c ਦੀਆਂ ਵੈਲਿਊਜ਼ ਕੱਢ ਕੇ ਪਹਿਲੇ ਰੱਖ ਲਈਆਂ ਸੀ, ਉਹ ਵਾਲੀਆਂ ਵੈਲਿਊਜ਼ ਭਰਤੀਆਂ ਸੀ ਫਾਰਮੂਲੇ ਦੇ ਵਿੱਚ। Then ਅਸੀਂ p ਦੀ ਵੈਲਿਊ ਕੱਢ ਲਈ ਹੈ, ਜਿਹੜੀ ਕਿ ਤੁਹਾਡੇ ਸਾਹਮਣੇ ਆ, p ਬਰਾਬਰ 9 ਬਟਾ 20। ਦੇਖੋ, p ਦੀ ਵੈਲਿਊ ਕੋਈ ਵੀ ਆ ਸਕਦੇ ਆ, ਬਟਿਆਂ ਦੇ ਵਿੱਚ ਵੀ ਆ ਸਕਦੇ ਆ, ਬਿਨਾਂ ਬਟਿਆਂ ਤੋਂ ਵੀ ਆ ਸਕਦੇ ਆ। ਓਕੇ, I hope ਤੁਹਾਨੂੰ ਸਮਝ ਆ ਗਿਆ ਹੋਣਾ। ਓਕੇ, ਐਗਜ਼ਾਮ ਪਰਸਪੈਕਟਿਵ ਤੋਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਐਦਾਂ ਦਾ ਹੀ ਵਧੀਆ ਕੰਟੈਂਟ ਦੇਖਣ ਲਈ ਐਂਡ ਇਸ ਵਾਰ ਫਾਈਨਲ ਐਗਜ਼ਾਮਸ ਦੇ ਵਿੱਚ ਡਿਜ਼ਾਇਰੇਬਲ ਸਕੋਰ ਗੇਨ ਕਰਨ ਲਈ ਲਗਾਤਾਰ ਸਾਡੇ ਨਾਲ ਜੁੜਦੇ ਰਹੋ। Thanks for watching.